ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸਭਰਾ, ਵੱਡੇ ਸਭਰਾ ਤੁਸੀਂ ਵਿਜ਼ਿਟ ਕਰਨੀ ਹੈ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬੁਰਜ ਡੇਅਰੀ ਫਾਰਮ ਤੇ ਪਹੁੰਚੇ ਹਾਂ ਦੋਸਤੋ ਵੀਰ ਸਾਹਿਬ ਦੇ ਕੋਲ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਕਿੱਲੇ ਦੇ ਉੱਪਰ ਇਸ ਘਰੇ ਆਉਂਦੇ ਰਹਿੰਦੇ ਆ ਸੇਲ ਪਰਚੇਜ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਚਾਰ ਨਗ ਤੁਹਾਨੂੰ ਦਿਖਾਉਣੇ ਆ, ਦੋ ਵੈੜਾਂ ਸੂਈਆਂ ਤੇ ਦੋ ਗੱਬਣ। ਸੋ ਚੌਂ ਨਗਾਂ ਦੀ ਡਿਟੇਲ ਵੀਰ ਸਾਹਿਬ ਤੋਂ ਪੂਰੀ ਜਾਣਕਾਰੀ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਗੋਂ ਕੋਈ ਵੀ ਵੀਰ ਖਰੀਦਦਾਰ ਗੱਬਣ ਪਸ਼ੂ ਖਰੀਦਣ ਆ ਰਿਹਾ ਦੋਸਤੋ, ਤੇ ਚੌਂ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਤੁਸੀਂ ਕਰਨੀ ਆ, ਠੀਕ ਆ ਜੀ, ਬਿਲਕੁਲ ਯਕੀਨੀ ਬਣਾ ਲਿਓ। ਤੇ ਜਿਹੜਾ ਪਸ਼ੂ ਸੂਇਆ ਸਵਾਇਆ ਦਿਖਾਵਾਂਗੇ, ਜਿੰਨਾ ਦੁੱਧ ਦੱਸਿਆ ਜਾਊਗਾ ਉਹਨੇ ਦੁੱਧ ਦੀ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਜ਼ਰੂਰ ਕਰ ਲਈ ਜਾਵੇ। ਅੱਜ ਤੇਈ ਅਪ੍ਰੈਲ ਤਰੀਕ ਆ ਦੋਸਤੋ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਛੇ ਕੁ ਵਜੇ ਸ਼ਾਮ ਦਾ ਸਮਾਂ। ਆਓ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਡਿਟੇਲ ਵੀਰ ਸਾਹਿਬ ਤੋਂ। ਸਭ ਤੋਂ ਪਹਿਲਾਂ ਵੀਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਸੁਣਾਓ?
ਸਤਿ ਸ੍ਰੀ ਅਕਾਲ ਮਹਾਰਾਜ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਸੰਧੂ ਸਾਹਿਬ।
ਠੀਕ ਆ। ਅੱਛਾ ਸਾਹਿਬ, ਅੱਜ ਆਪਣੇ ਕੋਲ ਟੋਟਲ ਚਾਰ ਵਹਿੜਾਂ ਵਿਕਾਊ ਨੇ।
ਹਾਂਜੀ ਹਾਂਜੀ
ਤੇ ਅੱਛਾ ਸਾਹਿਬ, ਦੋ ਵਹਿੜਾਂ ਸੂਈਆਂ, ਦੋ ਗੱਬਣ।
ਹਾਂਜੀ ਹਾਂਜੀ, ਦੋ ਵਹਿੜਾਂ ਆਪਣੇ ਤੋਂ ਸੂਈਆਂ ਤਾਜ਼ੀਆਂ ਹੀ ਆ ਤੇ ਦੋ ਗੱਬਣਾ ਭਾਜੀ।
ਅੱਛਾ ਜੀ, ਠੀਕ ਆ।
ਹਾਂਜੀ।
ਤੇ ਜਿਹੜੀਆਂ ਸੂਈਆਂ ਵੈਸੇ ਕਿੰਨੇ ਕਿੰਨੇ ਦਿਨਾਂ ਦੇ ਵਿੱਚ ਨੇ?
ਅਰੇ ਭਾਜੀ, ਇੱਕ ਨੂੰ ਤੇ ਪੰਜ ਦਿਨ ਹੋਏ ਆ, ਉਹਦੇ ਥੱਲੇ ਚੌਵੀ ਲੀਟਰ ਹੈ ਵਕਤ ਕੰਡੇ ਵਾਲਾ ਦੁੱਧ ਤਿਆਰ ਆ ਜੀ।
ਠੀਕ ਆ ਜੀ।
ਤੇ ਇੱਕ ਥੱਲੇ ਗਿਆਰਾਂ ਕੁ ਲੀਟਰ ਦੁੱਧ ਹੈ ਜੀ।
ਆ ਠੀਕ ਆ। ਤੇ ਜਿਹੜੀਆਂ ਕੱਚੀਆਂ ਸੂਣ ਵਾਲੀਆਂ ਉਹ ਲੈਂਦੀਆਂ ਅਜੇ?
ਹਾਂਜੀ, ਸੱਤ ਅੱਠ ਦਿਨ ਉਹਨੂੰ ਹੋਏ ਸੂਈ ਨੂੰ। ਇਹ ਭਾਜੀ ਇੱਕ ਦੋਂਦੀ ਵੱਛੀ ਆ ਤੇ ਇੱਕ ਦੂਜੇ ਸੂਏ ਆ ਜੀ।
ਆ ਠੀਕ ਆ ਜੀ।
ਹਾਂਜੀ।
ਤਾਂ ਦੋਸਤੋ ਕੱਲੇ ਕੱਲੇ ਨਗ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਸ਼ੁਰੂਆਤ ਆਪਾਂ ਕਰ ਲੈਨੇ ਆ ਇਸ ਵੱਡੀ ਵੈੜ ਤੋਂ। ਤੇ ਸਾਹਿਬ ਇਹਦਾ ਸੂਆ ਦੱਸ ਦਈਏ ਕਿੰਨਵਾਂ ਸੂਈ ਆ?
ਇਹ ਸੰਧੂ ਸਾਹਿਬ ਛਿੱਗੀ ਆ ਜੇ, ਛੇ ਦੰਦ ਜੇ ਹੋਏ ਆ, ਛਿੱਗੀ ਆ, ਦੂਜੇ ਸੂਏ ਆ ਜੀ।
ਛਿੱਗੀ ਆ। ਸੂਆ ਦੂਜਾ ਹੀ ਹੈ? ਦੂਜੇ ਸੂਏ।
ਹਾਂਜੀ ਹਾਂਜੀ, ਕੋਈ ਪਹਿਲਾ ਮੰਨ ਲੇ, ਕੋਈ ਦੂਜਾ ਮੰਨ ਲੇ, ਆਪੋ ਆਪਣੀ ਸਮਝ ਆ ਭਾਜੀ।
ਠੀਕ ਆ। ਆ ਨਹੀਂ ਵੈਸੇ ਹੈ ਓਰੀਜਨਲ ਦੂਜਾ ਸੂਆ ਹੀ ਹੈ।
ਵੈਸੇ ਦੂਜੇ ਪਿਓਰ ਜੀ।
ਠੀਕ ਆ। ਤੇ ਹੁਣ ਮੌਕੇ ਤੇ ਤੁਸੀਂ ਦੱਸਿਆ ਵੀ ਚੌਵੀ ਕੁ ਚੌਵੀ ਲੀਟਰ ਕਿੰਨੇ ਦਿਨਾਂ ਦੀ?
ਇਹ ਵਕਤ ਚੌਵੀ ਲੀਟਰ ਦੁੱਧ ਆ ਜੀ। ਬਾਕੀ ਬਾਈ ਦਾ ਕੋਈ ਕੰਡਾ ਲੈ ਕੇ ਆ ਜੇ, ਕੋਈ ਦੋ ਟਾਈਮ ਆਪਣੇ ਘਰੇ ਰਵੇ, ਦੋ ਟਾਈਮ ਚੋਲੇ ਕੰਡਾ ਲੈ ਕੇ ਆਏ, ਲੀਟਰ ਨਾਲ ਆਪਾਂ ਪੱਚੀ ਲੀਟਰ ਚਵਾ ਦਾਂਗੇ, ਪਰ ਜਿਹੜਾ ਕੰਡੇ ਵਾਲਾ ਉਹ ਬਾਈ ਲੀਟਰ ਆਪਾਂ ਆਰਾਮ ਨਾਲ ਚਵਾ ਦਾਂਗੇ।
ਹਾਂਜੀ ਹਾਂਜੀ। ਹੂੰ ਹੂੰ ਠੀਕ ਆ ਜੀ।
ਅਜੇ ਤਿਆਰੀ ਨਾਲ ਹੀ ਬੋਲਾ ਹੀ ਹੈ।
ਠੀਕ। ਅੱਜ ਕਿੰਨੇ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ?
ਅਜੇ ਚਾਰ ਦਿਨ ਹੋਏ ਸੂਈ ਨੂੰ।
ਚਾਰ ਕੁ। ਮਗਰ ਬੱਚਾ ਇਹਦੇ ਕੀ ਹੈ?
ਇਹਦੇ ਬੱਚਾ ਜੀ ਫੀਮੇਲ ਕਾਫ ਹੈ ਜੀ।
ਬੱਚਾ ਮਗਰ।
ਹਾਂਜੀ ਹਾਂਜੀ।
ਲਓ ਦੋਸਤੋ ਸੈਕਿੰਡ ਟਾਈਮਰ ਆ, ਦੂਜਾ ਸੂਆ, ਚੌਵੀ ਲੀਟਰ ਮਿਲਕ ਕਪੈਸਿਟੀ ਇਹਦੇ ਥੱਲੇ ਬਿਲਕੁਲ ਹਾਜ਼ਰ ਆ। ਠੀਕ ਆ। ਬੱਚਾ ਮੇਲ ਕਾਫ ਇਸ ਵੈੜ ਦੇ ਥੱਲੇ ਆ।
ਬਾਕੀ ਸੰਧੂ ਸਾਹਿਬ ਥਾਣ ਵੀ ਸੋਹਣਾ ਲੱਗਾ ਚਾਰੇ ਪਾਸੇ ਇੱਕ ਬਰਾਬਰ।
ਸੋ ਬਾਕੀ ਚੋਣ ਚਾਣ ਚੰਗੀ ਹੈ।
ਹਾਂਜੀ ਸੰਧੂ ਸਾਹਿਬ, ਇੱਕ ਨੰਬਰ ਦੀ ਚਵਾਈ ਹੈ, ਕੋਈ ਚੱਕਰ ਨਹੀਂ, ਕੋਈ ਭੂਰ ਛੱਟਾ ਨਹੀਂ ਹੈ।
ਠੀਕ ਹੈ ਜੀ। ਲਓ ਜੀ।
ਹਾਂਜੀ। ਚਵਾਈ ਦੇ ਸੰਧੂ ਸਾਹਿਬ ਕੀ ਦੱਸੀਏ, ਦੇਖੋ
ਸੋ ਚੋਣ ਚੋਣ ਦੋਸਤੋ ਚੰਗੀ ਆ। ਬਾਕੀ ਥਣ ਥੂਣ ਵੇਖੋ ਤੁਸੀਂ, ਫੁੱਲ ਬੜਾ ਫੁੱਲ ਕੁਆਲਿਟੀ ਦਾ ਥਣ
ਚਵਾਈ ਦਾ ਤੁਹਾਨੂੰ ਮੈਂ ਕਹਿ ਨਹੀਂ ਸਕਦਾ, ਠੰਡੀ ਸੀਲ।
ਆ। ਲਓ ਜੀ, ਠੀਕ ਹੈ।
ਹਾਂਜੀ।
ਲੈ ਵੀਰ ਸਾਹਿਬ ਖੋਲ ਕੇ ਤੋੜ ਕੇ ਦਿਖਾਈਏ। ਸੋ ਫੁੱਲ ਹਾਈਟ ਲੈਂਥ ਦੇ ਵਿੱਚ ਆ ਦੋਸਤੋ, ਵੱਡੇ ਕੱਦ ਕਾਠ ਦੇ ਵਿੱਚ।
ਇਹਦੀ ਸੰਧੂ ਸਾਹਿਬ ਵੇਲੋ ਹਾਈਟ ਮੇਰੀ ਵੀ ਪੰਜ ਫੁੱਟ ਤੇ ਅੱਠ ਇੰਚ ਆ, ਮੇਰੇ ਤੋਂ ਵੀ ਉੱਚੀ ਆ ਉੱਚੀ।
ਹਾਂਜੀ ਬਿਲਕੁਲ ਜੀ ਬਿਲਕੁਲ, ਫੁੱਲ ਵੱਡੀ ਹਾਈਟ ਆ, ਵੱਡੇ ਕੱਦ ਕਾਠ ਦੇ ਵਿੱਚ।
ਹਾਂਜੀ।
ਸੋ ਵੇਲ ਬੂਲ ਦੀ ਵੀ ਸਪੈਸ਼ਲ ਆ ਦੋਸਤੋ, ਥਣ ਪੂਰਾ ਹੱਥੀ ਚਵਾਈ ਵਾਲਾ।
ਬਾਕੀ ਸੰਧੂ ਸਾਹਿਬ ਜਿੰਨੇ ਫਾਰਮਰ ਨੇ ਪਾਉਣੀ ਵੱਛੀ ਬਹੁਤ ਚੰਗੀ ਆ ਜੀ, ਆਉਣ ਵਾਲੇ ਟਾਈਮ ਦੇ ਵਿੱਚ ਵੀ ਹਾਈਟ ਵਾਲੀ ਆ।
ਹੂੰ ਠੀਕ ਆ ਜੀ, ਠੀਕ ਆ।
ਸੰਧੂ ਸਾਹਿਬ ਥਣ ਬਹੁਤ ਸੋਹਣਾ ਲੱਗਾ, ਫਿੱਟ ਬੰਦ ਲੇਵੇ ਦੀ ਵੱਛੀ ਆ,
ਹੂੰ
ਕੋਈ ਬੱਚਾ ਵੀ ਬਜੇ ਕੋਈ ਗੱਲ ਹੀ ਨਹੀਂ ਹੈ।
ਲੈ ਸੀਲਸ ਲੱਗਾ ਹੈ।
ਹਾਂਜੀ ਠੰਡੀ ਆ ਜੀ,
ਲਓ ਜੀ,
ਦੇਖੋ ਭੂਰ ਛੱਟਾ ਕੋਈ ਨਹੀਂ ਹੈ, ਇੱਕ ਨੰਬਰ ਦੀ ਚਵਾਈ, ਮੋਟੀ ਧਾਰ।
ਲਓ ਜੀ, ਠੀਕ ਆ, ਮੋੜ ਦੋ ਵੀ।
ਹਾਂਜੀ
ਲਓ ਦੋਸਤੋ, ਫੁੱਲ ਹਾਈਟ ਲੈਂਥ ਦੇ ਵਿੱਚ, ਠੀਕ ਆ, ਤੇ ਚੌਵੀ ਲੀਟਰ ਮਿਲਕ ਕਪੈਸਿਟੀ ਇਸ ਵੈੜ ਦੇ ਥੱਲੇ ਹੁਣ ਬਿਲਕੁਲ ਹਾਜ਼ਰ ਆ ਦੁੱਧ।
ਬਾਕੀ ਸੰਧੂ ਸਾਹਿਬ ਚੰਗੀ ਚਵਾਈ ਵਾਲਾ ਮਿਲ ਗਿਆ, ਤੀਹ ਤੋਂ ਪਲੱਸ ਕਰ ਜਾਣਾ ਆਰਾਮ ਨਾਲ ਜੀ।
ਹੂੰ
ਤੋਰ ਬਹੁਤ ਸੋਹਣੀ ਆ ਜੀ, ਘਰ ਦਾ ਸ਼ਿੰਗਾਰ ਹੀ ਆ ਸੰਧੂ ਸਾਹਿਬ ਕੇ ਦਾ।
ਬਿਲਕੁਲ ਜੀ, ਬਿਲਕੁਲ ਚੰਗੀ ਵੈੜ ਆ।
ਹਾਂਜੀ ਹਾਂਜੀ
ਲਓ ਦੋਸਤੋ, ਫਿਲਹਾਲ ਥੋੜੇ ਕੁ ਦਿਨਾਂ ਦੀ ਸੂਈ ਥੱਲੇ ਹੁਣ ਚੌਵੀ ਲੀਟਰ ਦੁੱਧ ਆ, ਠੀਕ ਆ ਜੀ। ਬਾਕੀ ਪੀਕ ਤੇ ਕਰਮਾਂ ਵਾਲੀ ਹੋਰ ਵੱਧ ਜੂਗੀ, ਫਿਲਹਾਲ ਤੁਸੀਂ ਚੌਵੀ ਲੀਟਰ ਚੋਗੇ।
ਪੀਕ ਤੇ ਜਾਂਦਾ ਇਹਦਾ ਸੰਧੂ ਸਾਹਿਬ ਆਪਾਂ ਘੱਟੋ ਘੱਟ ਵੀ ਅਠਾਈ ਤੀਹ ਲੀਟਰ ਘੱਟ ਤੋਂ ਘੱਟ ਹੀ ਆਖਾਂਗੇ।
ਹੂੰ
ਵੈਸੇ ਤੇ ਇਹੋ ਜਿਹੀ ਵੱਛੀ ਸਿਆਲ ਠੰਡ ਦੇ ਵਿੱਚ ਚੌਂਤੀ ਪੈਂਤੀ ਚੌਂਤੀ ਪੈਂਤੀ ਲੀਟਰ ਚਵਾ ਸਕਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਅੱਛਾ ਸਾਹਿਬ, ਕੀ ਡਿਮਾਂਡ ਕਰਦੇ ਦੀ?
ਇਹਦਾ ਸੰਧੂ ਸਾਹਿਬ ਮੰਗਣ ਨੂੰ ਪਚਾਨਵੇਂ ਮੰਗ ਲਈਏ, ਨੱਬੇ ਹਜ਼ਾਰ ਦੀ ਦੇ ਦਾਂਗੇ, ਉਹ 'ਚ ਵੀ ਮਾਨਤਾਨ ਕਰ ਦਾਂਗੇ।
ਅੱਛਾ ਜੀ, ਨੱਬੇ ਹਜ਼ਾਰ ਚੋਂ।
ਹਾਂਜੀ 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 ਬਾਕੀ ਕੋਈ ਦੂਰੋਂ ਨੇੜੋਂ ਵੀਰ ਭੈਣ ਭਰਾ ਆਉਂਦਾ ਵਾ, ਉਹਦਾ ਫੁੱਲ ਮਾਨਤਾਨ ਕਰਾਂਗੇ ਜੀ।
ਠੀਕ ਹੈ ਭਰਾ, ਆਹ ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਨੱਬੇ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਮਾਨਤਾਨ ਹੋ ਜਾਊਗਾ।
ਬਾਕੀ ਕਿਸੇ ਨੇ ਆਨਲਾਈਨ ਵੀ ਮੰਗਾਉਣੀ ਆ ਤਾਂ ਵੀ ਆਪਣੀ ਦੁੱਧ ਦੀ ਗਰੰਟੀ ਰਹੂਗੀ ਜੀ, ਭੂਰ ਛੱਟਾ ਹੋਵੇ ਜੋ ਮਰਜ਼ੀ ਆਪਣੀ ਫੁੱਲ ਗਰੰਟੀ ਆ ਜੀ।
ਸੋ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਫੁੱਲ ਵੱਡੀ ਵਹਿੜ ਆ, ਠੀਕ ਹੈ ਜੀ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਚੰਗੇ ਮਿਲਕ ਤੇ ਚੱਲ ਰਹੀ ਆ, ਅੱਗੇ ਹੋਰ ਵੀ ਐਡਵਾਂਸ ਦੁੱਧ ਕਰ ਜਾਊਗੀ ਪੀਕ ਤੇ। ਅੱਛਾ, ਸੈਕਿੰਡ ਨੰਬਰ ਤੇ ਆਹ ਵੱਛੀ ਦੀ ਕੀ ਡਿਟੇਲ ਆ ਜੀ?
ਇਹ ਸੰਧੂ ਸਾਹਿਬ ਚਾਲੀ ਇੱਕ ਸੌ ਵੀਹ ਦੀ ਆ ਤੇ ਪਹਿਲਣ ਆ, ਦੋਂਦੀ ਆ ਜੀ, ਚੌਕ ਦੇ ਦੰਦ ਚੁੱਕੇ ਉਹ ਵੀ ਆਪਾਂ ਵਿਖਾ ਦਾਂਗੇ।
ਓਕੇ, ਅੱਛਾ
ਤੇ ਢਾਈਆਂ ਤਿੰਨਾਂ ਸਾਲਾਂ ਦੀ ਵਹਿੜ ਆ ਜੀ ਕਿਸੇ ਨੇ।
ਠੀਕ ਹੈ ਜੀ। ਅੱਛਾ, ਦੋਂਦੀ ਆ, ਚੌਕ ਦੇ ਬਰਾਬਰ ਨਹੀਂ ਕੀਤੇ ਜੀ?
ਹਾਂਜੀ ਹਾਂਜੀ ਦੋਂਦੀ ਆ ਜੀ, ਚੌਕ ਦੇ ਬਰਾਬਰ ਨਹੀਂ ਕਿਤੇ, ਵਿਖਾ ਦਾਂਗੇ ਆਪਾਂ ਵੀਡੀਓ ਦੇ ਵਿੱਚ।
ਠੀਕ ਆ। ਦਿਨ ਕਿੰਨੇ ਲੈਂਦੀ ਆ?
ਦਿਨ ਜੀ ਸੰਧੂ ਸਾਹਿਬ ਦਸ ਦਿਨ ਬਾਕੀ ਕੇ।
ਦਸ ਕੁ ਦਿਨ।
ਹਾਂਜੀ ਹਾਂਜੀ
ਲਿਆਓ ਵੀਰ ਸਭ ਖੋਲ ਕੇ ਦਿਖਾ ਦਈਏ। ਦਸ ਕੁ ਦਿਨ ਦੋਸਤੋ ਹਜੇ ਪਏ ਆ ਸੂਣ ਦੇ ਵਿੱਚ, ਠੀਕ ਆ।
ਬਹੁਤ ਨਵੀਂ ਵੱਛੀ ਆ ਜੀ,
ਦੋਂਦੀ ਚੌਕੀ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਹੈ। ਚੌਕ ਦੇ ਬਰਾਬਰ ਨਹੀਂ ਹਜੇ ਕੀਤੇ ਕਿ ਦੰਦ।
ਚੌਕ ਦੇ ਦੰਦ ਚੁੱਕੇ ਨਹੀਂ ਜੀ, ਪੂਰੇ ਬਰਾਬਰ ਨਹੀਂ ਕੀਤੇ ਜੀ।
ਆ ਲਓ।
ਬਾਕੀ ਸੰਧੂ ਸਾਹਿਬ ਤਿਆਰ ਹੁੰਦੇ ਹੁੰਦੇ ਨੇ ਮੇਲਾ ਲਾ ਦੇਣਾ ਜੀ।
ਇਹ ਕਿਹੜੇ ਸੀਮਨ ਦੀ ਦੱਸੀ ਆ?
ਹਾਂਜੀ
ਕਿਹੜੇ ਸੀਮਨ ਦੀ ਆਪ?
ਇਹ ਜੀ ਚਾਲੀ ਇੱਕ ਸੌ ਵੀਹ ਦੀ, ਚਾਲੀ ਇੱਕ ਸੌ ਸੋਲਾਂ ਗਾੜੀ ਭਰਿਆ ਇਹਨੂੰ ਸੀ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਚਾਲੀ ਇੱਕ ਸੌ ਵੀਹ ਦੀ ਇਹ ਆਪ ਆ, ਠੀਕ ਹੈ, ਖੁਦ ਚਾਲੀ ਇੱਕ ਸੌ ਸੋਲਾਂ ਤੋਂ ਇਹ ਗੱਭਣਾ।
ਇਹਦਾ ਰਿਕਾਰਡ ਹੈਗਾ ਜੀ, ਕਿਹਨੇ ਲੈਣਾ ਡਾਇਮੰਡ ਦੀ।
ਠੀਕ ਹੈ ਜੀ। ਸੋ ਡੈਨਮਾਰਕ ਸੀਮਨ ਦੀ ਆਪ ਹੈ। ਸੋ ਬਾਕੀ ਨਿੱਗਰ ਨੁੱਗਰ ਪੂਰੀ ਹੈ, ਠੀਕ ਹੈ ਜੀ।
ਬਾਕੀ ਨਸਲ ਤੋਂ ਹੀ ਪਤਾ ਲੱਗ ਜਾਂਦਾ।
ਪਿੰਡੇ ਦੀ ਪੂਰੀ ਨਿੱਗਰ ਆ, ਕੱਦ ਵੱਡਾ।
ਹਾਂਜੀ, ਬਾਕੀ ਜਵਾਨ ਹੁੰਦੇ ਨੇ ਸੰਧੂ ਸਾਹਿਬ, ਇਹਨੇ ਬਹੁਤ ਵੱਡੀ ਵੱਛੀ ਬਣ ਜਾਣਾ ਹੈ।
ਹਾਂਜੀ ਹਾਂਜੀ।
ਬਾਕੀ ਠੰਡੀ ਸੀਲ ਆ, ਇਹ ਨਹੀਂ ਕੋਈ ਉਹੋ ਜਿਹੀ ਆ। ਵੇਖੋ, ਇਹ ਦੇਖੋ, ਬਿਲਕੁਲ ਠੰਡੀ ਸੀ,
ਹੂੰ ਹੂੰ
ਜਿਸ ਤਰ੍ਹਾਂ ਕੋਈ ਮਰਜ਼ੀ ਬੱਚਾ ਬਹਿ ਜੇ, ਐ ਠੰਡੀ ਹੈ ਜੀ। ਆ ਵੇਖੋ,
ਠੀਕ ਹੈ ਜੀ।
ਲਾਈਟ ਚਮਕ ਵਾਲੀ ਵੱਛੀ ਆ ਜੀ।
ਲਓ ਵੀ ਦੋਸਤੋ, ਠੀਕ ਆ। ਸੋ ਬਿਲਕੁਲ ਨਵੀਂ ਵੱਛੀ ਹੈ ਦੋਸਤੋ ਲਵੀ ਜੀ, ਠੀਕ ਹੈ ਜੀ। ਏਜ ਵੀ ਥੋੜੀ ਆ, ਬਾਕੀ ਦਸ ਕੁ ਦਿਨ ਹਜੇ ਘੱਟ ਜੂਗੀ ਸੂਣ ਦੇ ਵਿੱਚ।
ਆਵੇ ਆਪਾਂ ਸੰਧੂ ਸਾਹਿਬ ਦੰਦ ਵੀ ਵਿਖਾ ਦਿੰਨੇ ਆ, ਚੌਕ ਦੇ ਜੇ ਚੁੱਕੇ ਜੇ ਵੇਖ ਲਓ ਭਾਵੇਂ, ਤੇ ਦੋ ਦੰਦ ਬਰਾਬਰ ਹੋਏ ਆ। ਆ ਵੇਖੋ, ਦੋਂਦੀ ਉਤਰਾ ਕੋਈ ਦੋਵੇਂ ਦੰਦ ਕਹਿ ਸਕਦਾ। ਇੱਧਰ ਦੇਖੋ, ਚੌਕ ਦੇ ਬਰਾਬਰ ਨਹੀਂ ਹੋਏ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਹਾਂਜੀ, ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵਧੀਆ। ਬਾਕੀ ਸੰਧੂ ਸਾਹਿਬ ਜਿਹਨੇ ਆਨਲਾਈਨ ਵੀ ਲੈਣੀ ਆ, ਉਹਨੂੰ ਵੀਡੀਓ ਕਾਲ ਦੇ ਵਿੱਚ ਥਣ ਵਿਖਾ ਦਾਂਗੇ ਜੀ।
ਹੂੰ ਹੂੰ
ਬਿਲਕੁਲ ਜਿਹਦੇ ਗੂੰਦ ਹੀ ਆਉਂਦੀ ਆ, ਇੱਧਰ ਦੇਖੋ,
ਬਿਲਕੁਲ ਜੀ।
ਗੂੰਦ ਹੀ ਆ ਜੀ।
ਅੱਛਾ ਸਾਹਿਬ, ਇਹਦੀ ਫਿਰ ਕੀ ਡਿਮਾਂਡ ਮੰਗ ਕਰਦੇ ਆ?
ਇਹਦਾ ਹੀ ਮੁੱਲ ਕਰਨ ਨੂੰ ਬਹੱਤਰ ਕਰ ਲਈਏ, ਸੱਤਰ ਦੀ ਦੇ ਦਾਂਗੇ।
ਸੱਤਰ ਹਜ਼ਾਰ ਦੀ।
ਹਾਂਜੀ
ਹੂੰ ਲਓ ਜੀ, ਸੱਤਰ ਹਜ਼ਾਰ ਦੀ ਦੋਸਤੋ ਇਹ ਲੈ ਦੇ ਆ, ਠੀਕ ਆ ਜੀ। ਡਿਮਾਂਡ ਕੁਛ ਵੀ ਆ, ਬਹੱਤਰ ਆ, ਸੱਤਰ ਹਜ਼ਾਰ ਦੀ ਲੈ ਦੇ।
ਹਾਂਜੀ ਹਾਂਜੀ
ਸੋ
ਬਾਕੀ ਮੌਕੇ ਤੇ ਸੰਧੂ ਸਾਹਿਬ ਮਾਨਤਾਨ ਕਰ ਦਾਂਗੇ ਜੀ।
ਬਿਲਕੁਲ ਜੀ, ਬਿਲਕੁਲ, ਜੋ ਵੀ ਹੋ ਸਕਿਆ।
ਠੰਡੀ ਸੀਲ ਸਲਾਗਿਆ ਵੇਖ ਲਓ ਸੰਧੂ ਸਾਹਿਬ, ਥਣ ਥੁਣ ਬਹੁਤ ਸੋਹਣਾ ਕਰੂਗੀ।
ਠੀਕ ਹੈ ਜੀ।
ਹਾਂਜੀ,
ਅੱਗੇ ਨੈਕਸਟ ਜਿਹੜੀ ਆਪਣੇ ਕੋਲ ਆਹ ਬੈੜ ਖੜੀ ਹੈ ਵੀਰ।
ਇਹ ਸੰਧੂ ਸਾਹਿਬ ਜਰਸੀ ਦੇ ਵਿੱਚ ਹੀ ਕ੍ਰਾਸ ਆ ਜਾਂਦੀ ਆ ਤੇ ਦੂਜੇ ਸੂਏ ਆ ਜੀ।
ਹਾਂ,
ਪਹਿਲੇ ਨੇ ਇਹਨੇ ਪੰਦਰਾਂ ਸੋਲਾਂ ਲੀਟਰ ਦੁੱਧ ਕੱਢਿਆ ਜੀ।
ਅੱਛਾ ਜੀ,
ਝੋਟੀ ਝਾਲੀ ਬਹੁਤ ਆ, ਥਣ ਚੱਡੇ ਦੀ ਬਹੁਤ ਸਾਫ਼ ਆ ਜੀ।
ਠੀਕ ਹੈ ਜੀ। ਲਓ ਦੋਸਤੋ, ਕ੍ਰੋਸ ਅੰਗ ਦੇ ਵਿੱਚ ਹੈ, ਠੀਕ ਹੈ ਜੀ। ਐਚ ਐਫ ਦੇ ਵਿੱਚ ਕ੍ਰੋਸ ਅੰਗ ਆ।
ਹਾਈਟ ਆਪਣੀ ਮੀਡੀਅਮ ਮੰਨ ਕੇ ਕੋਈ ਸੌਦਾ ਕਰ ਸਕਦਾ, ਹਾਈਟ ਮੀਡੀਅਮ ਮੰਨ ਕੇ ਸੌਦਾ ਕਰ ਸਕਦਾ ਜੀ।
ਹਾਂਜੀ, ਆ ਮੀਡੀਅਮ ਮੀਡੀਅਮ ਦਰਮਿਆਨੀ ਮੀਡੀਅਮ ਹਾਈਟ ਮੰਨ ਕੇ।
ਹਾਂਜੀ ਹਾਂਜੀ, ਆਪਾਂ ਪਹਿਲਾਂ ਹੀ ਕਹਿ ਦਈਦਾ ਸੰਧੂ ਸਾਹਿਬ ਜਿਹੜੀ ਇਹ ਸੰਧੂ ਸਾਹਿਬ ਅੱਠ ਦਿਨ ਬਾਕੀ ਆ ਜੀ।
ਵੈਸੇ ਦਿਨ ਲੈ ਜੂਗੀ ਅੱਠ ਦਸ ਦਿਨ। ਹੂੰ
ਬਹੁਤ ਠੰਡੀ ਸੀਲ ਲੱਗ ਗਿਆ ਜੀ, ਜਿਸ ਤਰ੍ਹਾਂ ਕੋਈ ਮਰਜ਼ੀ ਬੈਠਾ ਰਵੇ,
ਹੂੰ
ਇਹ ਨਹੀਂ ਕੋਈ। ਬਾਕੀ ਸੋਹਣੀ ਬਹੁਤ ਹੈ ਜੀ ਜਿੰਨੀ ਹੈਗੀ ਆ। ਗੱਬਣ ਕੋਈ ਵੀ ਸੰਧੂ ਸਾਹਿਬ ਲੈਂਦਾ, ਪਿੱਛੇ ਦੀ ਆਪਣੀ ਗਰੰਟੀ ਰਹੂਗੀ।
ਹੂੰ ਬਾਕੀ ਤਿੱਪਣ ਚੋਪਣ ਚੰਗੀ ਹੈ ਨਾ।
ਟਿੱਪਣ ਬਿਲਕੁਲ ਓਕੇ ਆ ਜੀ, ਚੀਪਾ ਹੀ ਆਉਂਦਾ ਏ।
ਹਾਂ,
ਬੁੱਥੀ ਬਾਤੀ ਬਹੁਤ ਫੇਸ ਕੁਆਲਿਟੀ।
ਹੈ ਦੂਜਾ ਸੂਆ ਹੈ, ਸੈਕੰਡ ਟਾਈਮ ਆ, ਦੂਜਾ ਸੂਆ।
ਹਾਂਜੀ ਹਾਂਜੀ ਦੂਜਾ ਜੀ, ਸੈਕਿੰਡ। ਥਾਨ ਥੁਨ ਵੀ ਸੰਧੂ ਸਾਹਿਬ ਬਹੁਤ ਸੋਹਣਾ ਲੱਗਾ ਜੀ,
ਲਓ ਜੀ, ਠੀਕ ਆ। ਸੋ ਵੈਸੇ ਦੋਸਤੋ ਹੈ ਠੰਡੀ ਧੀਰੀ ਆ, ਸੀਲ ਸਲੱਗ, ਦੂਜਾ ਸੂਆ ਤੇ ਦਿਨ ਅੱਠ ਕੁ ਲੈਂਦੀ ਹੈ ਜੀ। ਤੇ ਬਾਕੀ ਮੂੰਹ ਮੱਥੇ ਦੀ ਤੁਸੀਂ ਦੇਖ ਲਈ ਆ, ਨਿੱਗਰ ਆ, ਪਿੰਡੇ ਦੀ ਵੀ ਨਿੱਗਰ ਆ, ਲੇਵਾ ਵੀ ਤਕਰੀਬਨ ਨਿੱਗਰ ਬਣਾ ਕੇ ਤਿਆਰ ਕਰੂਗੀ, ਠੀਕ ਆ।
ਪਲੀ ਪੁਲੀ ਚੰਗੀ ਹੈ ਜੀ। ਨਾੜਾਂ ਵਾਲਾ ਚੱਡਾ ਜੀ ਸੰਧੂ ਸਾਹਿਬ ਵੇਖ ਲਓ ਭਾਵੇਂ।
ਆ ਸੋਹਣੀ ਆ, ਹਾਈਟ ਕੱਦ ਵੈਸੇ ਮੀਡੀਅਮ ਆ, ਮੀਡੀਅਮ ਦਰਮਿਆਨੀ ਹਾਈਟ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ।
ਹਾਂਜੀ ਹਾਂਜੀ ਜੇ ਕਿਸੇ ਨੇ ਘਰੇ ਰੱਖਣੀ ਬਹੁਤ ਵਧੀਆ ਜੀ। ਦੁੱਧ ਵੀ ਪੰਦਰਾਂ ਸੋਲਾਂ ਲੀਟਰ ਆਰਾਮ ਨਾਲ ਚਵਾਈ ਜਾਣਾ। ਇੱਕ ਸੰਧੂ ਸਾਹਿਬ ਗਰਮੀ ਦਾ ਸ਼ਿੰਗਾਰ ਹੀ ਹੈ ਜੀ ਇਹ।
ਹੂੰ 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 ਅੱਛਾ ਸਾਹਿਬ, ਇਹਦੀ ਫਿਰ ਕੀ ਕੀਤੀ ਡਿਮਾਂਡ?
ਝੋਲੀ ਝਾਲੀ ਸੰਧੂ ਸਾਹਿਬ ਵੇਖੋ ਕਿੱਡੀ ਜੇ ਜੀ, ਬੜੀ ਬਣੂਗੀ ਜੀ।
ਹਾਂ ਹਾਂ, ਆ ਢਿੱਲ ਤਾਂ ਹੈਗੀ ਆ ਫਿਰ, ਦਿਨ ਹਜੇ ਲੈਂਦੀ ਆ।
ਹਾਂਜੀ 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 ਸੰਧੂ ਸਾਹਿਬ ਮੁੱਲ ਕਰਨ ਨੂੰ ਪਚਵੰਜਾ ਕਰ ਲਈਏ, ਬਵੰਜਾ ਦੀ ਦੇ ਦਾਂਗੇ ਜੀ।
ਤੇ ਕੀ ਮੁੱਲ ਕਰਦੇ ਆ ਤਾਂ?
ਬਾਕੀ ਉਹ ਵੀ ਮੌਕੇ ਤੇ ਮਾਨਤਾਨ ਕਰ ਦਾਂਗੇ ਜੀ।
ਬਵੰਜਾ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਬਵੰਜਾ ਹਜ਼ਾਰ ਦੀ ਇਹ ਮਿਲ ਜੂਗੀ, ਠੀਕ ਹੈ ਜੀ। ਡਿਮਾਂਡ ਪਚਵੰਜਾ ਹੋਵੇ, ਠੀਕ ਹੈ ਜੀ, ਬਵੰਜਾ ਹਜ਼ਾਰ ਦੇ ਵਿੱਚ ਇਹ ਵੈੜ ਮਿਲ ਜੂਗੀ। ਸੋ ਤਿਆਰੀ ਵਾਲੀ ਵੈੜ ਆ, ਕੋਈ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਸੂੰਦੀ ਹੈ, ਠੀਕ ਆ।
ਹਾਂਜੀ ਹਾਂਜੀ ਸੰਧੂ ਸਾਹਿਬ ਅੱਠ ਦਿਨ ਕੱਢ ਜੂਗੀ ਜੀ।
ਤੇ ਤਿਆਰੀ ਵਾਲੀ ਇਹ ਵੈੜ ਜਿਹੜੀ ਆਪਾਂ ਤੁਹਾਨੂੰ ਪ੍ਰੋਪਰ ਦਿਖਾਤੀ ਆ।
ਆਪਣੀ ਸੰਧੂ ਸਾਹਿਬ ਕੋਸ਼ਿਸ਼ ਰਹਿੰਦੀ ਆ ਵੀ ਪਹਿਲਾ, ਦੂਜਾ ਜਾਂ ਤੀਜਾ ਹੱਦ ਸੂਆ ਲਈਏ, ਕਿਉਂਕਿ ਕਿਸੇ ਘਰ ਵਾਲੇ ਨੇ ਵੀ ਕੋਈ ਸੱਤ ਅੱਠ ਸੂਏ ਚੋਗੇ ਵੀ ਵੇਚ ਸਕਦਾ ਜੀ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਤੇ ਅੱਗੇ ਜਿਹੜੀ ਆਪਣੇ ਕੋਲ ਆ ਆ ਗਈ,
ਇਹ ਸੰਧੂ ਸਾਹਿਬ ਇਹਨੂੰ ਅੱਠ ਦਿਨ ਸੂਈ ਨੂੰ ਹੋ ਗਏ ਜੀ, ਤੇ ਗਿਆਰਾਂ ਲੀਟਰ ਬਾਰਾਂ ਲੀਟਰ ਦੁੱਧ ਹੈ ਜੀ।
ਅੱਠਾਂ ਕੁ ਦਿਨਾਂ ਦੀ ਸੂਈ ਆ। ਅੱਛਾ ਜੀ, ਮਗਰ ਬੱਚਾ ਇਹਦੇ ਕੀ ਹੈ ਜੀ?
ਹਾਂਜੀ ਇਹ ਫੀਮੇਲ ਕਾਫੀ ਆ ਜੀ।
ਲਓ ਜੀ, ਮਗਰ ਵੱਛੀ ਆ, ਦੂਜਾ ਸੂਆ ਇਹ ਵੈੜ ਸੂਈ ਆ, ਠੀਕ ਆ ਜੀ।
ਨਹੀਂ ਬੱਚਾ ਜੀ, ਬੱਚਾ।
ਬੱਚਾ ਮਗਰ।
ਹਾਂਜੀ
ਅੱਛਾ, ਗਿਆਰਾਂ ਲੀਟਰ ਦੁੱਧ।
ਹਾਂਜੀ ਹਾਂਜੀ ਯਾਰ
ਦਿਨ ਕਿੰਨੇ ਦੱਸੇ ਸੂਈ ਨੂੰ?
ਇਹ ਜੀ ਅੱਠ ਦਿਨ ਹੋ ਗਏ ਆ ਜੀ।
ਅੱਠ ਕੁ ਦਿਨ ਹੋ ਗਏ।
ਹਾਂਜੀ ਮੇਲ ਕਾਫ ਆ। ਬਾਕੀ ਥਣ ਥੁਣ ਬਹੁਤ ਸੋਹਣਾ ਜੀ,
ਹਾਂ, ਮਿਲਦੀ ਮੁਲਦੀ ਇਸੇ ਤਰ੍ਹਾਂ ਬਿਨਾਂ ਵੰਗੇ ਤੋਂ, ਬਿਨਾਂ ਵੰਗੇ ਤੋਂ ਹੀ।
ਇਹ ਵੀ ਠੰਡੀ ਬਿਲਕੁਲ। ਉਹ ਸੰਧੂ ਸਾਹਿਬ ਇੱਧਰ ਦੇਖੋ, ਐ ਬਿਨਾਂ ਮੰਗੇ ਤੋਂ ਜੀ, ਕੋਈ ਇਸ ਤਰ੍ਹਾਂ ਹੀ ਬੈਠਾ ਰਵੇ, ਠੰਡੀ ਸੀਲਸ ਲੱਗੇ, ਕਾਲੀ ਨਹੀਂ ਪੈਂਦੀ ਇਹਨੂੰ, ਬੱਚੇ ਨਾਲ ਨਹੀਂ ਕੋਈ ਗਾ, ਬੱਚਾ ਕਿੱਥੇ ਬੱਚਾ ਕੋਈ ਗੱਲ ਹੀ ਨਹੀਂ ਹੈ।
ਠੀਕ ਠੀਕ ਆ ਜੀ। ਲਓ ਜੀ, ਠੀਕ ਆ ਜੀ। ਬਾਕੀ ਨਾਰਮਲ ਸਿੰਗ ਹੈਗੇ ਆ, ਤੇ ਵੈਸੇ ਹੈ ਠੰਡੀ ਆ, ਧੀਰੀ ਆ, ਸੀਲ ਸਲੱਗ।
ਹਾਂਜੀ ਹਾਂਜੀ ਸੰਧੂ ਸਾਹਿਬ ਥਾਂ ਥੁਣ ਬਹੁਤ ਚਵਾਈ ਇੱਕ ਨੰਬਰ ਦੀ ਲੱਗੀ ਆ ਜੀ।
ਹਾਂ
ਕਿਸੇ ਨੇ ਜੂੜ ਪਾਉਣਾ, ਵੰਗਾ ਪਾਉਣਾ ਪਾਵੇ, ਨਹੀਂ ਪਾਉਣਾ ਨਾ ਪਾਵੇ, ਬੱਚੇ ਦਾ ਨਹੀਂ ਜੀ ਕਰਦੀ ਪੂਰਾ ਵੀ।
ਹੂੰ ਲਓ ਜੀ, ਠੀਕ ਆ। ਸੋ ਗਿਆਰਾਂ ਲੀਟਰ ਦੁੱਧ ਦਾ, ਮਗਰ ਇਹਦੇ ਬੱਚਾ, ਠੀਕ ਹੈ ਜੀ। ਮੇਲ ਕਾਫ ਆ, ਬੱਚਾ ਤੁਹਾਨੂੰ ਦਿਖਾ ਦਿੰਦੇ ਆ ਜਿਹੜਾ ਤੇ ਮਗਰ ਆ, ਠੀਕ ਆ। ਤੇ ਬਾਕੀ ਬਿਨਾਂ ਵੰਗੇ ਤੋਂ, ਬਿਨਾਂ ਰੱਸੀ ਤੋਂ ਕੋਈ ਵੀਰ ਚਵਾਈ ਕਰ ਸਕਦਾ।
ਆਹ ਬੱਚੇ ਦਾ ਨਹੀਂ ਕਰਦੀ, ਬੱਚਾ ਵੇਲੋ ਕਿੱਥੇ ਬੱਚਾ ਆਪ ਕਿੱਥੇ ਆ, ਇਹਨੂੰ ਬੱਚੇ ਦਾ ਨਹੀਂ ਪੂਰਾ ਵੀ।
ਠੀਕ ਆ ਜੀ। ਜਿਹੜਾ ਪੱਕਾ ਦੁੱਧ ਉਹ ਗਿਆਰਾਂ ਲੀਟਰ ਹੀ ਹੈ।
ਹਾਂਜੀ ਗਿਆਰਾਂ ਲੀਟਰ ਕੋਈ ਦੋ ਟਾਈਮ ਆ ਜਾਏ, ਕੋਈ ਤਿੰਨ ਟਾਈਮ ਆਪਣੀ ਚਵਾਈ ਕਰ ਸਕਦਾ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ ਇਹ ਪੰਤਾਲੀ ਦੀ ਥਾਂ ਨਾ ਕਰ ਦਾਂਗੇ ਸੰਧੂ ਸਾਹਿਬ, ਬਾਕੀ ਮੌਕੇ ਤੇ ਮਾਰ।
ਤੇ ਇਹ ਸਾਹਬ ਕਿੱਥੋਂ ਕੁ ਤੱਕ? ਪੰਤਾਲੀ ਦੀ ਹਾਂ ਨਾ ਹੀ।
ਹਾਂਜੀ
ਠੀਕ ਹੈ ਜੀ। ਲਓ ਜੀ, ਪੰਤਾਲੀ ਹਜ਼ਾਰ ਦੀ ਹਾਂ ਨਾ ਵਿੱਚੋਂ ਮਾਨਤਾਨ ਹੋ ਜਾਊਗਾ ਮੌਕੇ ਤੇ ਥੋੜਾ ਬਹੁਤਾ।
ਇਹ ਅੱਜ ਟੋਟਲ ਚਾਰ ਨਗ ਆ ਦੋਸਤੋ ਜਿਹੜੇ ਬਿਲਕੁਲ ਤੁਹਾਨੂੰ ਦਿਖਾਉਣੇ ਸੀਗੇ। ਇੱਕ ਇਹ ਵੈੜ ਸਮੇਤ ਇੱਕ ਪਹਿਲੇ ਨੰਬਰ ਤੇ ਤੁਹਾਨੂੰ ਜਿਹੜੀ ਸੂਈ ਸਵਾਈ ਚੌਵੀ ਲੀਟਰ ਤੇ ਚੱਲ ਰਹੀ ਹੈ ਵੈੜ ਦਿਖਾਤੀ ਹੈ। ਇਹ ਦੋ ਗੱਬਣ ਵੈੜਾਂ ਤੁਹਾਨੂੰ ਪ੍ਰੋਪਰ ਦਿਖਾਤੀਆਂ ਨੇ, ਠੀਕ ਆ। ਤੇ ਪਸ਼ੂ ਜਿਹੜੇ ਦੋਸਤੋ ਦੋ ਅੱਜ ਸੂਏ ਸਵਾਏ ਆ, ਦੋ ਗੱਬਣ ਆ, ਠੀਕ ਆ। ਤੇ ਬਾਕੀ ਚੁਆਇਸ ਤੁਹਾਡੀ ਆ, ਕੋਈ ਵੀਰ ਗੱਬਣ ਪਸ਼ੂ ਖਰੀਦ ਖਰੀਦਣਾ ਚਾਹੁੰਦਾ, ਵੈਸੇ ਕੀਮਤ ਅਕੋਰਡਿੰਗ ਵੀ ਕਿਸੇ ਵੀਰ ਨੇ ਚੱਲਣਾ ਹੁੰਦਾ ਤੇ ਬਿਲਕੁਲ ਗੱਬਣ ਪਸ਼ੂ ਨੂੰ ਵੀ ਤੁਸੀਂ ਹੱਥ ਪਾ ਸਕਦੇ ਜੀ। ਤੇ ਦੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਜਿਹੜੀਆਂ ਵਹਿੜਾਂ ਤੁਹਾਨੂੰ ਦਿਖਾਤੀਆਂ ਨੇ। ਤੇ ਸਾਹਿਬ ਇਹ ਅੱਜ ਨਗ ਨੇ ਆਪਣੇ ਕੋਲ, ਤੇ ਨੰਬਰ ਆਪਣੇ ਬੋਲ ਦਈਏ।
ਹਾਂਜੀ ਹਾਂਜੀ ਸੰਧੂ ਸਾਹਿਬ ਜੀ। ਆਪਣਾ ਸੰਧੂ ਸਾਹਿਬ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਪਿੰਡ ਆਪਣਾ ਵੱਡਾ ਸਭਰਾ ਜੇ, ਕਈ ਵਾਰੀ ਪੁੱਛ ਲੈਂਦੇ ਕਈ ਵੀਰ ਭੈਣ ਭਰਾ ਵੀ ਪਿੰਡ ਕਿਹੜਾ।
ਤੇ
ਬਾਕੀ ਫਿਰੋਜ਼ਪੁਰ ਦੀ ਹੱਦ ਜੀ ਆਪਾਂ ਬੈਠੇ ਹਰੀਕੇ ਇੱਕ ਨਾਲ ਹੀ ਨਵੇਂ ਪੁਲ ਦੇ ਨਾਲ।
ਹਾਂਜੀ ਹੂੰ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਵੱਡਾ ਸਭਰਾ।
ਲਓ ਦੋਸਤੋ, ਵੈਸੇ ਨੰਬਰ ਬਿਲਕੁਲ ਸਕਰੀਨ ਤੇ ਚੱਲ ਰਹੇ ਆ, ਠੀਕ ਹੈ ਜੀ। ਵੱਡੇ ਸਭਰਾ ਤੁਸੀਂ ਵਿਜ਼ਿਟ ਕਰਨੀ ਆ, ਮਾਝੇ ਦਾ ਪਿੰਡ ਆ ਤੇ ਕਿਰਤੋਵਾਲ ਪਿੰਡ ਥੋੜੀ ਦੂਰੀ ਤੇ ਆ, ਠੀਕ ਆ ਜੀ। ਤੇ ਖਾਸ ਵਿਜ਼ਿਟ ਤੁਸੀਂ ਵੱਡੇ ਸਭਰਾ ਕਰਨੀ ਆ। ਚਾਰ ਨਗ ਦਿਖਾਏ ਆ, ਬਾਕੀ ਐਨੀਮਲ ਚੰਗੇ ਆ, ਸਾਫ ਸੁਥਰੇ ਆ। ਰੇਟ ਪੜਤਾ ਬਿਲਕੁਲ ਤੁਹਾਡੇ ਨਾਲ ਆਪਾਂ ਸਾਂਝਾ ਕਰਤਾ। ਵੀਡੀਓ ਪੂਰੀ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਵੀ ਜਿਹੜੀ ਇਹ ਵੀਡੀਓ ਪਹੁੰਚ ਸਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।